ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਬਾਈ, ਕੀ ਹਾਲ ਨੇ ਸਾਰੇ ਕਿਸਾਨ ਵੀਰਾਂ ਦੇ? ਤੇ ਕਿਸਾਨ ਵੀਰਾਂ ਦੀ ਲਈ ਲੈ ਕੇ ਆਇਆ ਬਾਈ ਆਪਾਂ ਮੱਝ, ਬਹੁਤ ਸੋਹਣੀ ਮੱਝ ਲੈ ਕੇ ਆਇਆ ਬਾਈ ਜੀ, ਤਾਜੀ ਸੂਈ ਹੋਈ ਮੱਝ ਹੈਗੀ। ਤੇ ਸਾਰੀ ਜਾਣਕਾਰੀ ਤੁਹਾਨੂੰ ਅੱਗੇ ਦਿੰਨੇ ਵੀਡੀਓ ਦੇ ਵਿੱਚ, ਪਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਆਪਣੇ ਚੈਨਲ ਉੱਤੇ ਨਵੇਂ ਹੋ ਤਾਂ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਆਪਣੇ ਪੇਜ ਨੂੰ ਕਰ ਲਓ ਫੋਲੋ। ਤੇ ਹੁਣ ਗੱਲ ਕਰਦੇ ਹਾਂ ਵੀ ਮੱਝ ਦੇ ਬਾਰੇ ਚ। ਮੱਝ ਜਿਹੜੀ ਹੈਗੀ ਆ ਬਾਈ ਜੀ, ਮੋਹਰਾ ਨਸਲ ਦੀ ਮੱਝ ਹੈਗੀ ਤੇ ਤਾਜੀ ਸੂਈ ਹੋਈ ਆ ਬਾਈ ਜੀ, ਹਜੇ ਕੱਲ੍ਹ ਸੂਈ ਆ ਬਾਈ ਜੀ। ਜਿਵੇਂ ਅੱਜ ਬਾਈ ਅਪ੍ਰੈਲ ਆ, ਇੱਕੀ ਅਪ੍ਰੈਲ ਨੂੰ ਸੂਈ ਆ ਬਾਈ ਜੀ ਤੇ ਤੀਜੇ ਸੂਏ ਮੈਂਸ ਆ ਬਾਈ ਜੀ ਇਹ। ਤੇ ਦੇ ਸਾਲ ਚੰਗੀ ਤੰਦਰੁਸਤ ਆ ਬਾਈ, ਕੱਦ ਕੱਦ ਪੂਰਾ ਗਾ ਤੇ ਠੰਡੀ ਸੀਲ ਆ ਬਾਈ ਜੀ। ਤੀਜੇ ਸੂਏ ਮੱਝ ਆ ਬਾਈ, ਕਿਸਾਨ ਵੀਰ ਦੇ ਘਰੇ ਖੜੀ ਆ, ਕਿਸੇ ਵਪਾਰੀ ਲਈ ਨਹੀਂ ਖੜੀ ਹੈਗੀ। ਹਵਾਨਾ ਵਗੈਰਾ ਚੰਗਾ ਦੇ ਸਕਦੇ ਆ ਬਾਈ, ਪੂਰੀ ਰਾਜੀ ਆ ਮੈਂਸ ਬਾਈ ਤੇ ਤੰਦਰੁਸਤ ਆ ਬਾਈ। ਤੇ ਪੂਰੀ ਬਾਈ ਨੇ ਸ਼ੌਂਕ ਨਾਲ ਪਾਲੀ ਹੋਈ ਆ ਬਾਈ ਜੀ, ਕੱਦ ਕੱਦ ਪੂਰਾ ਗਾ, ਠੰਡੀ ਸੀਲ ਹੈਗੀ ਤੇ ਮੋਹਰਾ ਨਸਲ ਦੀ ਮੱਝ ਆ ਬਾਈ ਇਹ। ਤੇ ਜਿਹੜੇ ਪਿਛਲੇ ਸੂਏ ਦਾ ਰਿਕਾਰਡ ਸੀ ਦੁੱਧ ਦਾ ਬਾਈ, ਦੂਜੇ ਸੂਏ ਦਾ ਸੋਲਾਂ ਲੀਟਰ ਦਾ ਰਿਕਾਰਡ ਸੀ ਦੁੱਧ ਦਾ ਬਾਈ ਤੇ ਤੀਜੇ ਸੂਏ ਆ ਬਾਈ। ਤੇ ਗੱਲ ਕਰੀਏ ਪ੍ਰਾਈਸ ਦੀ, ਇੱਕ ਲੱਖ ਤੇ ਸੱਤਰ ਹਜ਼ਾਰ ਰੁਪਏ ਬਾਈ ਵੱਲੋਂ ਡਿਮਾਂਡ ਆ, ਕੋਈ ਪੱਕਾ ਰੇਟ ਨਹੀਂ ਹੈਗਾ ਬਾਈ ਜੀ, ਮੌਕੇ ਤੇ ਮਾਨਤਾਨ ਹੋ ਜਾਊਗਾ। ਤੇ ਬੱਚਾ ਵੀ ਪੂਰਾ ਤੰਦਰੁਸਤ ਆ ਬਾਈ ਤੇ ਜੇਰ ਵਗੈਰਾ ਪੈ ਚੁੱਕੀ ਆ ਮੈਂਸ ਦੇ। ਤੇ ਬਾਈ ਦਾ ਜਿਹੜਾ ਪਿੰਡ ਹੈਗਾ ਬਾਈ, ਪਿੰਡ ਮਹਿਰੋਂ, ਜ਼ਿਲ੍ਹਾ ਮੋਗਾ। ਬਾਕੀ ਬਾਈ ਦੇ ਨੰਬਰ ਬਾਈ ਆਪਾਂ ਸਕਰੀਨ ਉੱਤੇ ਦੇ ਤੇ, ਤੁਸੀਂ ਬਾਈ ਨਾਲ ਸੰਪਰਕ ਕਰਕੇ ਮੱਝ ਦੇ ਬਾਰੇ ਜ਼ਿਆਦਾ ਜਾਣਕਾਰੀ ਤੁਸੀਂ ਲੈ ਸਕਦੇ ਹੋ ਬਾਈ। ਤੇ ਤੁਹਾਡੇ ਲਈ ਵੀ ਪਸ਼ੂ ਮਸ਼ੀਨਰੀ ਸਾਧਨ, ਕੋਈ ਜ਼ਮੀਨ ਪਲਾਟ ਵਿਕਾਊ ਹੈਗਾ ਬਾਈ, ਤਾਂ ਆਪਾਂ ਨੀਚੇ ਦਿੱਤੇ ਹੋਏ ਨੰਬਰਾਂ ਤੇ ਫੋਟੋ ਵੀਡੀਓ ਤੁਸੀਂ ਭੇਜ ਸਕਦੇ ਹੋਗੇ, ਆਪਾਂ ਤੁਹਾਡੀ ਵੀ ਐਡ ਆਪਣੇ ਚੈਨਲ ਉੱਤੇ ਲਾਵਾਂਗੇ। ਵੀਡੀਓ ਕਿਵੇਂ ਲੱਗੀ ਜਰੂਰ ਦੱਸਿਓ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਤੇ ਆਪਣੇ ਪੇਜ ਨੂੰ ਫੋਲੋ ਜਰੂਰ ਕਰਨਾ ਜੀ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ, ਧੰਨਵਾਦ ਜੀ।